ਤੁਸੀਂ ਦੇਖ ਰਹੇ ਹੋ Punjabi Whiteboard ਚੈਨਲ।
ਪੇਸ਼ ਹੈ ਆਧੁਨਿਕ ਗਦ ਰਤਨਾਕਰ, ਆਦਿਕਾ, ਵਾਰਤਕ ਦਾ ਅਰਥ, ਪੰਜਾਬੀ ਵਾਰਤਕ ਦਾ ਇਤਿਹਾਸ ਤੇ ਇਸ ਤੇ ਆਧਾਰਿਤ ਪ੍ਰਸ਼ਨ ਉੱਤਰ।
ਸਤਿ ਸ੍ਰੀ ਅਕਾਲ ਜੀ। Punjabi Whiteboard ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਹੈ ਪੰਜਾਬੀ ਵਾਰਤਕ। ਇਸ ਵੀਡੀਓ ਵਿੱਚ ਅਸੀਂ ਵਾਰਤਕ ਦਾ ਅਰਥ ਤੇ ਇਸ ਦੀ ਪਰਿਭਾਸ਼ਾ, ਇਸ ਤੋਂ ਇਲਾਵਾ ਪੰਜਾਬੀ ਵਾਰਤਕ ਦਾ ਸੰਖੇਪ ਇਤਿਹਾਸ, ਇਸ ਬਾਰੇ ਗੱਲ ਕਰਾਂਗੇ। ਪਹਿਲਾਂ ਪੰਜਾਬੀ ਵਾਰਤਕ, ਇਸ ਦਾ ਅਰਥ ਤੇ ਇਸ ਦਾ ਇਤਿਹਾਸ, ਇਸ ਬਾਰੇ ਗੱਲ ਕਰਦੇ ਹਾਂ। ਜੇ ਕਵਿਤਾ ਦਿਲ ਚੋਂ ਉਪਜਦੀ ਹੈ ਤਾਂ ਵਾਰਤਕ ਦਿਮਾਗ ਦੀ ਉਪਜ ਹੁੰਦੀ ਹੈ। ਇਹ ਕਿਹਾ ਜਾਂਦਾ ਹੈ ਕਿ ਕਵਿਤਾ ਭਾਵਨਾਵਾਂ ਦੀ ਪੇਸ਼ਕਾਰੀ ਕਰਦੀ ਹੈ, ਜਦਕਿ ਵਾਰਤਕ ਵਿੱਚ ਤਰਕ ਪ੍ਰਧਾਨ ਹੁੰਦਾ ਹੈ। ਆਧੁਨਿਕ ਯੁੱਗ ਵਿੱਚ ਕਵਿਤਾ ਅਤੇ ਵਾਰਤਕ ਇੱਕ ਦੂਜੇ ਤੋਂ ਵੱਖਰੀਆਂ ਪ੍ਰਗਟਾ ਸ਼ੈਲੀਆਂ ਹਨ। ਸੰਸਾਰ ਦੀਆਂ ਲਗਭਗ ਸਾਰੀਆਂ ਭਾਸ਼ਾਵਾਂ ਵਿੱਚ ਵਾਰਤਕ ਨੇ ਕਵਿਤਾ ਤੋਂ ਮਗਰੋਂ ਜਨਮ ਲਿਆ ਹੈ। ਪੁਰਾਤਨ ਭਾਰਤੀ ਸੰਸਕ੍ਰਿਤ ਸਾਹਿਤ ਵਿੱਚ ਕਈ ਸਦੀਆਂ ਸਾਹਿਤ ਲਈ ਕਾਵਿ ਜਾਂ ਕਾਵਿਆ ਸ਼ਬਦ ਦਾ ਹੀ ਪ੍ਰਯੋਗ ਹੁੰਦਾ ਰਿਹਾ, ਕਿਉਂਕਿ ਸਾਹਿਤਕ ਰਚਨਾ ਹੁੰਦੀ ਹੀ ਕਵਿਤਾ ਵਿੱਚ ਸੀ। ਜਿਉਂ-ਜਿਉਂ ਮਨੁੱਖ ਵਿਕਾਸ ਕਰਦਾ ਹੈ, ਉਸ ਦਾ ਵਾਹ ਬਹੁਵਿਧ ਵਿਸ਼ਿਆਂ ਦੇ ਨਾਲ ਪੈਂਦਾ ਹੈ, ਬੁੱਧੀ ਨਾਲ ਚਿੰਤਨ ਨਿਖਰਦਾ ਹੈ ਅਤੇ ਤੱਥਾਂ ਦੀ ਵਿਆਖਿਆ ਦੀ ਲੋੜ ਵਾਰਤਕ ਨੂੰ ਜਨਮ ਦਿੰਦੀ ਹੈ। ਵਾਰਤਕ ਦਾ ਮੂਲ ਸ਼ਬਦ ਵਾਰਤਾ ਹੈ, ਜਿਸ ਦਾ ਅਰਥ ਲੋਕਾਂ ਦੀ ਸਧਾਰਨ ਭਾਸ਼ਾ ਵਿੱਚ ਬਿਆਨ ਜਾਂ ਵਿਆਖਿਆ ਤੋਂ ਲਿਆ ਜਾਂਦਾ ਹੈ। ਇਸ ਦਾ ਵਿਕਾਸ ਵ੍ਰਿਤੀ ਸੰਸਕ੍ਰਿਤ ਧਾਤੂ ਮੂਲ ਸ਼ਬਦ ਤੋਂ ਹੋਇਆ ਮੰਨਿਆ ਜਾਂਦਾ ਹੈ, ਜਿਸ ਦਾ ਅਰਥ ਹੈ ਕਿਸੇ ਸੂਤਰਬੱਧ ਰਚਨਾ ਦੀ ਵਿਆਖਿਆ ਕਰਨੀ ਜਾਂ ਟੀਕਾ ਲਿਖਣਾ, ਭਾਵ ਕਿਸੇ ਗੱਲ ਜਾਂ ਕਥਨ ਦਾ ਲੇਖਾ ਜੋਖਾ ਕਰਨਾ। ਅਰਬੀ ਫਾਰਸੀ ਵਿੱਚ ਵਾਰਤਕ ਲਈ ਨਸ਼ਰ ਸ਼ਬਦ ਦਾ ਪ੍ਰਯੋਗ ਹੁੰਦਾ ਹੈ, ਜਿਸ ਦਾ ਭਾਵ ਖੋਲ੍ਹ ਕੇ ਕਹਿਣਾ ਹੈ। ਅੰਗਰੇਜ਼ੀ ਵਿੱਚ ਇਸ ਦੇ ਸਮਾਨਾਂਤਰ ਪ੍ਰੋਜ਼ ਸ਼ਬਦ ਵਰਤਿਆ ਜਾਂਦਾ ਹੈ, ਜਿਸ ਦਾ ਮੂਲ ਲਾਤੀਨੀ ਸ਼ਬਦ ਪ੍ਰੋਸਸ ਹੈ, ਜਿਨ੍ਹਾਂ ਦੇ ਅਰਥ ਛੰਦਾਬੰਦੀ ਤੋਂ ਮੁਕਤ ਸਿੱਧੀ ਗੱਲਬਾਤ ਦੇ ਹਨ। ਸੰਸਕ੍ਰਿਤ ਵਿੱਚ ਵਾਰਤਕ ਲਈ ਪ੍ਰਾਪਤ ਸ਼ਬਦ ਗਦ ਹੈ, ਜੋ ਕਾਵਿ ਜਾਂ ਕਾਵਿ ਦਾ ਹੀ ਇੱਕ ਭੇਦ ਹੈ। ਵਾਰਤਕ ਦੇ ਸੰਦਰਭ ਵਿੱਚ ਵਾਰਤਾ, ਨਸ਼ਰ, ਗੱਦ ਅਤੇ ਪ੍ਰੋਜ਼ ਆਦਿ ਸ਼ਬਦਾਂ ਨੂੰ ਵਿਚਾਰਨ ਮਗਰੋਂ ਇਹ ਗੱਲ ਸਪਸ਼ਟ ਹੁੰਦੀ ਹੈ ਕਿ ਪੁਰਾਤਨ ਸਾਹਿਤ ਛੰਦਬੱਧ ਭਾਵ ਕਵਿਤਾ ਵਿੱਚ ਹੈ। ਵਾਰਤਕ ਛੰਦ ਬੰਧਨ ਤੋਂ ਮੁਕਤ ਆਜ਼ਾਦ ਹੋ ਕੇ ਆਮ ਭਾਸ਼ਾ ਵਿੱਚ ਵਿਚਾਰਾਂ, ਗੂੜ੍ਹ ਰਹੱਸਾਂ, ਸਾਹਿਤਕ ਅਰਥਾਂ, ਚਿੰਤਨ ਦੀ ਵਿਆਖਿਆ ਲਈ ਮਗਰੋਂ ਹੋਂਦ ਵਿੱਚ ਆਉਂਦੀ ਹੈ ਤੇ ਹੌਲੀ-ਹੌਲੀ ਸੁਤੰਤਰ ਰੂਪ ਗ੍ਰਹਿਣ ਕਰਦੀ ਹੈ।
ਵਿਭਿੰਨ ਦੌਰਾਂ ਵਿੱਚੋਂ ਲੰਘਦਿਆਂ ਵਾਰਤਕ ਦਾ ਰੂਪ ਨਿਖਰਿਆ ਹੈ। ਅੱਜ ਗਦ ਜਾਂ ਵਾਰਤਕ ਕਾਵਿਮਈ ਸਾਹਿਤ ਦਾ ਭੇਦ ਨਹੀਂ, ਬਲਕਿ ਸੁਤੰਤਰ ਸਾਹਿਤ ਰੂਪ ਹੈ। ਗਿਆਨ ਦਾ ਅਜੋਕਾ ਯੁੱਗ ਵਾਰਤਕ ਦਾ ਯੁੱਗ ਹੈ। ਮੀਡੀਆ ਦੀ ਆਮਦ ਨਾਲ ਅਤੇ ਸੂਚਨਾ ਟੈਕਨੋਲੋਜੀ ਦੇ ਪ੍ਰਵੇਸ਼ ਅਤੇ ਪਸਾਰ ਨਾਲ ਵਾਰਤਕ ਖੇਤਰ ਪ੍ਰਭਾਵਿਤ ਹੋਇਆ ਹੈ ਤੇ ਵੱਡੀ ਲੋੜ ਵੀ ਬਣਿਆ ਹੈ। ਬਹੁ ਭਿੰਨ ਵਿਸ਼ਿਆਂ ਦੇ ਪ੍ਰਵੇਸ਼ ਨਾਲ ਅਕਾਦਮਿਕ ਖੇਤਰ ਵਿੱਚ ਪੰਜਾਬੀ ਭਾਸ਼ਾ ਦੇ ਮਾਧਿਅਮ ਬਣਨ ਸਦਕਾ ਗਿਆਨ ਵਿਗਿਆਨ ਦੀਆਂ ਪਾਠ ਪੁਸਤਕਾਂ ਦੀ ਲੋੜ ਕਰਕੇ ਵਾਰਤਕ ਦੇ ਖੇਤਰ ਵਿੱਚ ਨਵੇਂ ਪ੍ਰਯੋਗ ਹੋ ਰਹੇ ਹਨ ਅਤੇ ਇਸ ਦੇ ਅਨੇਕਾਂ ਰੂਪ ਆਪਣੀਆਂ ਸੰਭਾਵਨਾਵਾਂ ਸਹਿਤ ਸਾਹਮਣੇ ਆ ਰਹੇ ਹਨ। ਇਹਨਾਂ ਰੂਪਾਂ ਨੂੰ ਮੁੱਖ ਤੌਰ 'ਤੇ ਦੋ ਭਾਗਾਂ ਵਿੱਚ ਵੰਡ ਕੇ ਦੇਖਿਆ ਜਾ ਸਕਦਾ ਹੈ। ਪਹਿਲਾ ਭਾਗ ਸ਼ੁੱਧ ਗਿਆਨ ਵਿਗਿਆਨ ਦੀ ਵਾਰਤਕ ਦਾ ਹੈ, ਜਿਸ ਵਿੱਚ ਨਿਬੰਧ, ਲੇਖ, ਸੰਪਾਦਕੀ, ਆਲੋਚਨਾ, ਖੋਜ ਪ੍ਰਬੰਧ, ਗਿਆਨ ਵਿਗਿਆਨ ਦੀਆਂ ਪੁਸਤਕਾਂ ਨੂੰ ਸ਼ਾਮਲ ਕੀਤਾ ਜਾ ਸਕਦਾ ਹੈ, ਜਦੋਂ ਕਿ ਵਾਰਤਕ ਦਾ ਦੂਜਾ ਭਾਗ ਲਲਿਤ ਵਾਰਤਕ ਹੈ, ਜਿਸ ਵਿੱਚ ਨਾਟਕ, ਨਾਵਲ, ਕਹਾਣੀ, ਜੀਵਨੀ, ਸਵੈ ਜੀਵਨੀ, ਰੇਖਾ ਚਿੱਤਰ, ਯਾਦਾਂ, ਸਫ਼ਰਨਾਮੇ, ਮੁਲਾਕਾਤਾਂ, ਡਾਇਰੀ, ਸਾਹਿਤਕ ਪੱਤਰ, ਵਿਅੰਗ, ਪ੍ਰਵਚਨ, ਕੈਪਸ਼ਨ, ਪਰਬਤ ਰੋਹਣ ਅਤੇ ਜੰਗਲ ਭ੍ਰਮਣ ਨਾਲ ਸੰਬੰਧਿਤ ਸਾਹਿਤ ਨੂੰ ਸ਼ਾਮਲ ਕੀਤਾ ਜਾ ਸਕਦਾ ਹੈ। ਕਵਿਤਾ ਦੀ ਉਤਪਤੀ ਨੂੰ ਪ੍ਰਾਚੀਨ ਮਨੁੱਖ ਦੇ ਭਾਵੁਕ ਅਤੇ ਜਜ਼ਬਾਤੀ ਸੁਭਾਅ ਨਾਲ ਅਤੇ ਵਾਰਤਕ ਦੀ ਉਤਪਤੀ ਨੂੰ ਚਿੰਤਨ ਦੇ ਵਿਕਾਸ ਅਤੇ ਬੌਧਿਕਤਾ ਨਾਲ ਜੋੜ ਕੇ ਦੇਖਿਆ ਜਾਂਦਾ ਰਿਹਾ ਹੈ। ਪੰਜਾਬੀ ਸਾਹਿਤ ਦੇ ਇਤਿਹਾਸਕਾਰਾਂ ਦਾ ਵੀ ਲਗਭਗ ਇਹੋ ਮਤ ਹੈ। ਇਸ ਮੱਤ ਅਨੁਸਾਰ ਮੁੱਢਲਾ ਮਨੁੱਖ ਜਦੋਂ ਅਜੇ ਬੌਧਿਕ ਤੌਰ 'ਤੇ ਵਧੇਰੇ ਚੇਤੰਨ ਜਾਂ ਸਮਰੱਥ ਨਹੀਂ ਸੀ, ਉਦੋਂ ਉਹਦੇ ਮਨ ਮਸਤਕ 'ਤੇ ਆਪ ਮੁਹਾਰੇ ਵੇਗ ਮਤੇ ਪ੍ਰਗਟਾਅ ਲਈ ਕਵਿਤਾ ਹੀ ਸਭ ਤੋਂ ਉਚਿਤ ਤੇ ਵਧੀਆ ਮਾਧਿਅਮ ਸੀ। ਵਾਰਤਕ ਲੇਖਣ ਲਈ ਤਾਂ ਉਚਿਤ ਵਾਤਾਵਰਣ ਪੂੰਜੀਵਾਦੀ ਸੱਭਿਅਤਾ ਦੇ ਵਿਕਾਸ ਨਾਲ ਉਦੋਂ ਹੋਂਦ ਵਿੱਚ ਆਇਆ, ਜਦੋਂ ਮਨੁੱਖ ਆਪਣੇ ਅਤੇ ਆਪਣੇ ਚੌਗਿਰਦੇ ਬਾਰੇ ਚੇਤੰਨ ਹੋ ਕੇ ਸੋਚਣ ਲੱਗਿਆ। ਇਹ ਲੌਕਿਕ ਜੀਵਨ ਉਸ ਦੀ ਸੋਚ ਦਾ ਕੇਂਦਰ ਬਿੰਦੂ ਬਣਿਆ। ਸਮੁੱਚੇ ਬ੍ਰਹਮੰਡ, ਜ਼ਿੰਦਗੀ ਅਤੇ ਸਮਾਜ ਸੱਭਿਆਚਾਰ ਨੂੰ ਜਾਣਨ ਘੋਖਣ ਲਈ ਉਸ ਨੂੰ ਵਿਗਿਆਨਿਕ ਅਤੇ ਤਰਕਸ਼ੀਲ ਯਥਾਰਥਵਾਦੀ ਦ੍ਰਿਸ਼ਟੀਕੋਣ ਹਾਸਲ ਹੋਇਆ। ਸਮੁੱਚੇ ਵਰਤਾਰੇ ਨੂੰ ਬੌਧਿਕ ਤੌਰ 'ਤੇ ਜਿਉਣ ਤੇ ਜਾਂਚਣ ਤੇ ਉਸ ਦੀ ਰਾਏ ਵਿਅਕਤ ਕਰਨ ਲਈ ਨਿਸ਼ਚੇ ਹੀ ਵਾਰਤਕ ਤੋਂ ਉਚਿਤ ਵਿਧਾ ਹੋਰ ਕੋਈ ਨਹੀਂ ਹੋ ਸਕਦੀ।
ਇਸ ਤਰ੍ਹਾਂ ਸਪਸ਼ਟ ਹੈ, ਵਾਰਤਕ ਵਿੱਚ ਸਾਹਿਤਕ ਪ੍ਰਗਟਾਅ ਦੇ ਉਹ ਸਾਰੇ ਰੂਪ ਸ਼ਾਮਲ ਹੋ ਸਕਦੇ ਹਨ ਜਿਹੜੇ ਸਿੱਧੀ ਸਾਦੀ ਗੱਲਬਾਤ ਰਾਹੀਂ ਛੰਦਾਬੰਦੀ ਤੋਂ ਮੁਕਤ ਹੋ ਕੇ ਦਲੀਲਮਈ ਢੰਗ ਨਾਲ ਤੱਥਾਂ ਨੂੰ ਉਜਾਗਰ ਕਰਦੇ ਹਨ ਤੇ ਪਾਠਕ ਦੇ ਗਿਆਨ ਨੂੰ ਵਧਾਉਣ ਦਾ ਕਾਰਜ ਕਰਦੇ ਹਨ। ਬੁੱਧੀ, ਭਾਵ, ਕਲਪਨਾ ਅਤੇ ਸ਼ੈਲੀ ਇਸ ਦੇ ਮੁੱਖ ਤੱਤ ਹਨ ਵਾਰਤਕ ਦੇ। ਸਪਸ਼ਟਤਾ ਇਸ ਦੀ ਜਿੰਦ ਜਾਨ ਹੈ ਅਤੇ ਵਿਚਾਰਾਂ ਦੀ ਲੜੀਵਾਰ ਉਸਾਰੀ ਭਾਵ ਗੋਂਦ ਇਸ ਦਾ ਜ਼ਰੂਰੀ ਅੰਗ ਹੈ। ਲੇਖਕ ਦਾ ਨਿਰੰਤਰ ਅਭਿਆਸ, ਅਧਿਐਨ ਅਤੇ ਅਨੁਭਵ ਦੀ ਵਿਸ਼ਾਲਤਾ ਚੰਗੀ ਵਾਰਤਕ ਦੀ ਰਚਨਾ ਵਿੱਚ ਬਹੁਤ ਅਹਿਮ ਯੋਗਦਾਨ ਪਾਉਂਦੇ ਹਨ। ਪੰਜਾਬੀ ਵਾਰਤਕ ਦਾ ਮੁੱਢ ਗੁਰੂ ਨਾਨਕ ਦੇਵ ਜੀ ਦੇ ਜੀਵਨ ਨਾਲ ਸੰਬੰਧਿਤ ਸਾਖੀਆਂ ਨਾਲ ਬੱਝਦਾ ਹੈ। ਇਹ ਸਾਖੀਆਂ ਵੱਖ-ਵੱਖ ਲੇਖਕਾਂ ਵੱਲੋਂ ਗੁਰੂ ਸਾਹਿਬ ਦਾ ਨਾਇਕਤਵ ਉਸਾਰਨ ਲਈ ਰਚੀਆਂ ਗਈਆਂ। ਹੋਰ ਮੱਧਕਾਲੀਨ ਵਾਰਤਕ ਰੂਪਾਂ ਵਿੱਚ ਸਾਖੀ, ਗੋਸ਼ਟ, ਬਚਨ, ਸੁਖਨ, ਪਰਚੀਆਂ, ਪਰਮਾਰਥ, ਟੀਕਾ, ਮਹਾਤਮ, ਹੁਕਮਨਾਮੇ, ਰਹਿਤਨਾਮੇ ਆਦਿ ਹਨ। ਇਹ ਸਾਰੇ ਵਾਰਤਕ ਰੂਪ ਅਧਿਆਤਮਕ ਅਤੇ ਆਦਰਸ਼ਕ ਸਰੋਕਾਰਾਂ ਨਾਲ ਸੰਬੰਧਿਤ ਸਨ। ਆਧੁਨਿਕ ਸਾਹਿਤ ਦੀਆਂ ਹੋਰ ਵਿਧਾਵਾਂ ਵਾਂਗ ਆਧੁਨਿਕ ਵਾਰਤਕ ਦਾ ਜਨਮ ਵੀ ਪੰਜਾਬ ਵਿੱਚ ਅੰਗਰੇਜ਼ਾਂ ਦੀ ਆਮਦ ਨਾਲ ਜੁੜਿਆ ਹੋਇਆ ਹੈ। ਪੰਜਾਬ ਉੱਤੇ ਕਬਜ਼ਾ ਕਰਨ ਉਪਰੰਤ ਪੰਜਾਬੀਆਂ ਨੂੰ ਮਾਨਸਿਕ ਤੌਰ ਤੇ ਆਪਣੇ ਅਧੀਨ ਕਰਨ ਲਈ ਈਸਾਈ ਮਿਸ਼ਨਰੀਆਂ ਵੱਲੋਂ ਉਚੇਚੇ ਯਤਨ ਕਰਕੇ ਪੰਜਾਬੀ ਵਿੱਚ ਈਸਾਈ ਸਾਹਿਤ ਉਪਲਬਧ ਕਰਵਾਇਆ ਗਿਆ। ਇਸ ਮਨੋਰਥ ਲਈ ਉਹਨਾਂ ਲੁਧਿਆਣੇ ਵਿੱਚ ਪਹਿਲੀ ਪ੍ਰਿੰਟਿੰਗ ਪ੍ਰੈਸ ਵੀ ਲਾਈ ਅਤੇ ਈਸਾਈ ਧਰਮ ਅਤੇ ਬਾਈਬਲ ਦਾ ਪ੍ਰਚਾਰ ਕਰਨ ਵਾਸਤੇ ਪੁਸਤਕਾਂ, ਟਰੈਕਟਸ, ਪੱਤਰੇ ਵੀ ਛਾਪ ਕੇ ਵੰਡਣੇ ਸ਼ੁਰੂ ਕੀਤੇ। ਇਸ ਪ੍ਰਕਾਰ ਜਦੋਂ ਪੰਜਾਬ ਦੇ ਲੋਕ ਈਸਾਈ ਬਣਨ ਲੱਗੇ ਤਾਂ ਉਸ ਸਮੇਂ ਹੋਰਨਾਂ ਧਰਮਾਂ ਦੇ ਆਗੂਆਂ ਨੂੰ ਆਪਣੇ ਧਰਮ ਨੂੰ ਪੁੱਜਣ ਵਾਲੀ ਠੇਸ ਦਾ ਸੁਚੇਤ ਅਹਿਸਾਸ ਹੋਇਆ। ਹਿੰਦੂ, ਸਿੱਖ ਅਤੇ ਮੁਸਲਮਾਨ ਆਗੂਆਂ ਨੇ ਅੰਗਰੇਜ਼ਾਂ ਦੇ ਸੱਭਿਆਚਾਰਕ ਹਮਲਿਆਂ ਦਾ ਜਵਾਬ ਉਹਨਾਂ ਦੀ ਭਾਸ਼ਾ ਵਿੱਚ ਦੇਣ ਲਈ ਵੱਖ-ਵੱਖ ਸੰਗਠਨ ਕਾਇਮ ਕਰ ਲਏ। ਭਾਵੇਂ ਕੁਝ ਵੀ ਹੋਵੇ, ਆਧੁਨਿਕ ਪੰਜਾਬੀ ਸਾਹਿਤ ਦੇ ਜਨਮ ਅਤੇ ਵਿਕਸਣ ਲਈ ਵਾਤਾਵਰਣ ਤਿਆਰ ਕਰਨ ਪਿੱਛੇ ਅੰਗਰੇਜ਼ ਈਸਾਈਆਂ ਨੂੰ ਅੱਖੋਂ ਓਹਲੇ ਨਹੀਂ ਕੀਤਾ ਜਾ ਸਕਦਾ। ਅੰਗਰੇਜ਼ ਸ਼ਾਸਕਾਂ ਨੇ ਸ਼ਰਧਾ ਰਾਮ ਫਿਲੌਰੀ ਜਿਹੇ ਲੇਖਕਾਂ ਨੂੰ ਸਰਪ੍ਰਸਤੀ ਦਿੱਤੀ। ਸਿੱਖਾਂ ਦੇ ਰਾਜ ਦੀ ਵਿਥਿਆ ਅਤੇ ਪੰਜਾਬੀ ਬਾਤਚੀਤ ਸ਼ਰਧਾ ਰਾਮ ਫਿਲੌਰੀ ਦੀਆਂ ਆਧੁਨਿਕ ਪੰਜਾਬੀ ਵਾਰਤਕ ਦੇ ਇਤਿਹਾਸ ਵਿੱਚ ਸਰਬਪ੍ਰਥਮ ਮੁੱਢਲਾ ਯੋਗਦਾਨ ਪਾਉਣ ਵਾਲੀਆਂ ਪੁਸਤਕਾਂ ਆਖੀਆਂ ਜਾ ਸਕਦੀਆਂ ਹਨ। ਸ਼ਰਧਾ ਰਾਮ ਫਿਲੌਰੀ ਤੋਂ ਬਿਨਾਂ ਉੱਨੀਵੀਂ ਸਦੀ ਦੇ ਪਿਛਲੇ ਅੱਧ ਅਤੇ ਵੀਹਵੀਂ ਸਦੀ ਦੇ ਸ਼ੁਰੂਆਤੀ ਦਹਾਕਿਆਂ ਵਿੱਚ ਜਿਹੜੇ ਵਾਰਤਕ ਲੇਖਕ ਮੰਚ ਉੱਤੇ ਆਏ, ਉਹਨਾਂ ਵਿੱਚ ਬਿਹਾਰੀ ਲਾਲ ਪੁਰੀ, ਪ੍ਰੋਫੈਸਰ ਗੁਰਮੁਖ ਸਿੰਘ, ਗਿਆਨੀ ਦਿੱਤ ਸਿੰਘ, ਪੰਡਤ ਤਾਰਾ ਰਾਮ ਨਰੋਤਮ, ਅਤਰ ਸਿੰਘ, ਗਿਆਨੀ ਗਿਆਨ ਸਿੰਘ ਤੇ ਡਾਕਟਰ ਚਰਨ ਸਿੰਘ ਦੇ ਨਾਮ ਵਰਣਨਯੋਗ ਹਨ। ਇਹਨਾਂ ਲੇਖਕਾਂ ਦਾ ਮਕਸਦ ਤਾਂ ਆਪਣੇ ਧਰਮ, ਸਮਾਜ ਅਤੇ ਸੱਭਿਆਚਾਰ ਦੀਆਂ ਹਾਂ ਮੁਖੀ ਕੀਮਤਾਂ ਨੂੰ ਦ੍ਰਿੜ ਕਰਵਾਉਣਾ ਸੀ, ਪਰ ਇਸ ਦੇ ਨਾਲ ਅਚੇਤ ਹੀ ਕਲਾ ਦੇ ਪੱਖ ਤੋਂ ਲਿਖੀ ਜਾਂਦੀ ਅੰਗਰੇਜ਼ੀ ਵਾਰਤਕ ਦਾ ਪ੍ਰਭਾਵ ਕਬੂਲ ਕਰਕੇ ਚੰਗੀ ਕਲਾਮਈ ਵਾਰਤਕ ਲਿਖਣ ਦਾ ਰੁਝਾਨ ਵੀ ਪ੍ਰਬਲ ਹੋਣ ਲੱਗਿਆ। ਵੀਹਵੀਂ ਸਦੀ ਦੇ ਪਹਿਲ ਪ੍ਰਮੁੱਖ ਵਾਰਤਕ ਲੇਖਕ ਵਜੋਂ ਭਾਈ ਵੀਰ ਸਿੰਘ ਦਾ ਨਾਮ ਉੱਭਰ ਕੇ ਸਾਹਮਣੇ ਆਉਂਦਾ ਹੈ। ਕੇਂਦਰੀ ਠੇਠ ਪੰਜਾਬੀ ਵਿੱਚ ਵਾਰਤਕ ਰਚਨਾ ਕਰਨ ਵਾਲੇ ਇਸ ਲੇਖਕ ਨੇ ਖਾਲਸਾ ਸਮਾਚਾਰ ਲਈ ਲਗਭਗ ਚੌਦਾਂ ਸੌ ਟਿਕਟਾਂ ਅਤੇ ਸੱਤ ਸੌ ਤੋਂ ਜ਼ਿਆਦਾ ਲੇਖਾਂ ਦੀ ਰਚਨਾ ਕੀਤੀ। ਗੁਰੂ ਨਾਨਕ ਚਮਤਕਾਰ, ਕਲਗੀਧਰ ਚਮਤਕਾਰ, ਅਸ਼ਟਗੁਰੂ ਚਮਤਕਾਰ, ਸੰਤ ਗਾਥਾ, ਗੁਰੂ ਬਾਲ ਸਾਖੀਆਂ, ਗੁਰਵਿਲਾਸ ਸਾਖੀਆਂ, ਪਾਤਸ਼ਾਹੀ ਪਹਿਲੀ ਅਤੇ ਪਾਤਸ਼ਾਹੀ ਦਸਵੀਂ ਆਦਿ ਭਾਈ ਵੀਰ ਸਿੰਘ ਦੀਆਂ ਮੁੱਖ ਰਚਨਾਵਾਂ ਹਨ, ਜੋ ਕਿ ਵਾਰਤਕ ਤੌਰ ਤੇ ਉਪਲਬਧ ਹਨ। ਉੱਨੀ ਸੌ ਤੀਹ ਤੋਂ ਬਾਅਦ ਪੰਜਾਬੀ ਵਾਰਤਕ ਦਾ ਇੱਕ ਨਵਾਂ ਯੁੱਗ ਆਰੰਭ ਹੁੰਦਾ ਹੈ। ਇਸ ਦੌਰ ਦੀ ਵਾਰਤਕ ਜਿੱਥੇ ਹਰ ਤਰ੍ਹਾਂ ਦੇ ਸਮਾਜਿਕ ਸੱਭਿਆਚਾਰਕ ਪਰਿਵਰਤਨ ਨੂੰ ਜ਼ੁਬਾਨ ਦੇਣ ਦਾ ਵਾਹਨ ਬਣੀ, ਉੱਥੇ ਵਾਰਤਕ ਦੀਆਂ ਵਿਭਿੰਨ ਵਿਧਾਵਾਂ ਜਨਮ ਲੈ ਕੇ ਮੌਲਣ ਵਿਕਸਣ ਲੱਗੀਆਂ। ਨਿਬੰਧ ਤੋਂ ਇਲਾਵਾ ਜੀਵਨੀ, ਸਵੈ ਜੀਵਨੀ, ਸਫ਼ਰਨਾਮੇ, ਰੇਖਾ ਚਿੱਤਰ, ਲਲਿਤ ਨਿਬੰਧ, ਯਾਦਾਂ, ਡਾਇਰੀ ਆਦਿ ਵਿਧਾਵਾਂ ਇਸੇ ਸਦੀ ਵਿੱਚ ਜਨਮ ਲੈ ਕੇ ਆਪਣੀ ਇੱਕ ਵਿਲੱਖਣ ਖੁਦ ਮੁਖਤਾਰ ਪਛਾਣ ਬਣਾਉਣ ਦੇ ਸਮਰੱਥ ਹੋਈਆਂ। ਪ੍ਰੋਫੈਸਰ ਪੂਰਨ ਸਿੰਘ ਜਿਹੇ ਵਿਦਵਾਨ ਲੇਖਕ ਨੇ ਪੰਜਾਬੀ ਕਵਿਤਾ ਵਾਂਗ ਹੀ ਪੰਜਾਬੀ ਵਾਰਤਕ ਨੂੰ ਵੀ ਇੱਕ ਨਵੀਂ ਦਿਸ਼ਾ ਦਿੱਤੀ। ਉਸਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਵਾਰਤਕ ਰਚਨਾ ਇੱਕ ਕਲਾਮਈ ਕਾਰਜ ਹੈ। ਵੀਹਵੀਂ ਸਦੀ ਦੇ ਸ਼ੁਰੂਆਤੀ ਦਹਾਕਿਆਂ ਵਾਲਾ ਪੰਜਾਬੀ ਜਨ ਜੀਵਨ ਸਦੀ ਦੇ ਆਖਰੀ ਦਹਾਕਿਆਂ ਤੱਕ ਬਹੁਤ ਵੱਡੇ ਪੱਧਰ ਤੱਕ ਤਬਦੀਲ ਹੋ ਚੁੱਕਾ ਹੈ। ਸਮਾਜਿਕ ਸੱਭਿਆਚਾਰਕ ਜੀਵਨ ਦੀ ਨੁਹਾਰ ਨਿਰੰਤਰ ਬਦਲਦੇ ਰਹਿਣ ਨਾਲ ਪੁਰਾਣਾ ਪੰਜਾਬ, ਪੁਰਾਣਾ ਪਿੰਡ, ਪੁਰਾਣਾ ਜੀਵਨ ਢੰਗ, ਰਸਮਾਂ ਰਿਵਾਜ, ਕਦਰਾਂ ਕੀਮਤਾਂ, ਖੇਡਾਂ ਅਤੇ ਮਨੋਰੰਜਨ ਦੇ ਸਾਧਨ ਨਾਲ ਨਾਲ ਬਦਲਦੇ ਗਏ। ਬਹੁਤ ਸਾਰਾ ਪੁਰਾਣਾ ਕੁਝ ਹੌਲੀ ਹੌਲੀ ਅਲੋਪ ਹੁੰਦਾ ਗਿਆ। ਜੀਵਨ ਵਿੱਚ ਨਵਾਂ ਰੰਗ ਆਇਆ। ਪੰਜਾਬੀ ਵਾਰਤਕ ਨੇ ਨਿੱਤ ਪਰਿਵਰਤਿਤ ਹੁੰਦੇ ਜੀਵਨ ਨੂੰ ਆਪਣੀ ਰਚਨਾ ਵਸਤ ਬਣਾਇਆ। ਗਿਆਨੀ ਗੁਰਦਿੱਤ ਸਿੰਘ ਦੀ ਵਾਰਤਕ ਰਚਨਾ ਮੇਰਾ ਪਿੰਡ ਅਸਲ ਵਿੱਚ ਅਜਿਹੀ ਕਲਾਸਿਕ ਰਚਨਾ ਹੈ, ਜਿਸ ਵਿੱਚੋਂ ਪੁਰਾਣੇ ਪੰਜਾਬ ਦੇ ਪਿੰਡ ਦੀ ਆਤਮਾ ਦਾ ਦੀਦਾਰ ਹੁੰਦਾ ਹੈ। ਉਸ ਦੀਆਂ ਲਿਖਤਾਂ ਵਿੱਚ ਸਦੀ ਦੇ ਪਹਿਲੇ ਅੱਧ ਵਾਲਾ ਪੰਜਾਬ ਸਾਹ ਲੈਂਦਾ ਨਜ਼ਰ ਆਉਂਦਾ ਹੈ, ਭਾਵੇਂ ਕਿ ਨਿਰੰਤਰ ਬਦਲਦੇ ਪੰਜਾਬ ਦੀਆਂ ਝਾਕੀਆਂ ਵੀ ਦ੍ਰਿਸ਼ਟੀਗੋਚਰ ਹੁੰਦੀਆਂ ਹਨ।
ਇੰਜ ਹੀ ਸੂਬਾ ਸਿੰਘ ਜਿਹੇ ਲੇਖਕ ਦੀਆਂ ਅਲੋਪ ਹੋ ਰਹੇ ਚੇਟਕ ਵਰਗੀਆਂ ਰਚਨਾਵਾਂ ਕਹਾਣੀ ਵਰਗਾ ਰਸ ਤਾਂ ਦਿੰਦੀਆਂ ਹੀ ਹਨ, ਨਾਲ ਹੀ ਪਿੰਡ ਦੀਆਂ ਸੱਥਾਂ ਦਾ ਸਜੀਵ ਚਿੱਤਰ ਵੀ ਪੇਸ਼ ਕਰਦੀਆਂ ਹਨ, ਜਿਨ੍ਹਾਂ ਵਿੱਚ ਬੈਠੇ ਪੰਜਾਬ ਦੇ ਪੁਰਾਣੇ ਬਜ਼ੁਰਗ ਬੀਤੇ ਵੇਲਿਆਂ ਨੂੰ ਹੇਰਵੇ ਨਾਲ ਯਾਦ ਕਰਦੇ ਨਜ਼ਰ ਆਉਂਦੇ ਹਨ। ਪੰਜਾਬੀ ਵਿੱਚ ਵਸਤੂ ਮੁੱਖ ਨਿਬੰਧ ਲਿਖੇ ਗਏ ਹਨ, ਆਤਮ ਮੁੱਖ ਨਿਬੰਧ ਵੀ। ਵਸਤੂ ਮੁੱਖ ਨਿਬੰਧ ਵਿੱਚ ਵਿਸ਼ੇ ਨੂੰ ਪ੍ਰਮੁੱਖਤਾ ਹਾਸਲ ਹੁੰਦੀ ਹੈ ਅਤੇ ਆਤਮ ਮੁੱਖ ਨਿਬੰਧ ਵਿੱਚ ਲੇਖਕ ਦੇ ਨਿੱਜ ਨੂੰ। ਹਰੇਕ ਕਿਸਮ ਦੇ ਨਿਬੰਧ ਵਿੱਚ ਲੇਖਕ ਦੀ ਆਪਣੀ ਸ਼ਖਸੀਅਤ ਤੇ ਸ਼ੈਲੀ ਦੇ ਦੀਦਾਰ ਵੀ ਹੁੰਦੇ ਹਨ ਅਤੇ ਮੌਸਮ, ਮੇਲੇ ਤਿਉਹਾਰ, ਰਹਿਣ-ਸਹਿਣ, ਯਾਤਰਾ ਦਾ ਵਰਣਨ ਵੀ ਹੁੰਦਾ ਹੈ। ਇਹ ਵਰਣਨ ਯਥਾਰਥ ਤੇ ਕਲਪਨਾ ਦੇ ਸੰਯੋਗ ਨਾਲ ਹੋਂਦ ਵਿੱਚ ਆਉਂਦੇ ਹਨ। Lal Singh Kamla Akali, Gurbakhsh Singh, S S Amol, Harinder Singh Roop, Bawa Balwant, Sujan Singh, Surjit Singh Bhatia, Tarlochan Singh Bhatia, Hardev Singh Virk, Davinder Satyarthi, Mahinder Singh Randhawa, Gulzar Singh Sandhu, Giani Gurdit Singh, Suba Singh, Jaswant Singh Virdi ਇਸ ਖੇਤਰ ਦੇ ਜ਼ਿਕਰਯੋਗ ਨਾਮ ਹਨ। ਪੰਜਾਬੀ ਵਿੱਚ ਰੇਖਾ ਚਿੱਤਰ ਦੀ ਵਿਧਾ ਨੂੰ ਸਥਾਪਿਤ ਕਰਨ ਵਿੱਚ ਬਲਵੰਤ ਗਾਰਗੀ ਦਾ ਮੁੱਢਲਾ ਤੇ ਮਹੱਤਵਪੂਰਨ ਯੋਗਦਾਨ ਹੈ। ਨਿੰਮ ਦੇ ਪੱਤੇ, ਸੁਰਮੇ ਵਾਲੀ ਅੱਖ, ਕੌਡੀਆਂ ਵਾਲਾ ਸੱਪ ਤੇ ਹੁਸੀਨ ਚਿਹਰੇ, ਇਹ ਉਸ ਦੀਆਂ ਰੇਖਾ ਚਿੱਤਰ ਦੀਆਂ ਪ੍ਰਸਿੱਧ ਪੁਸਤਕਾਂ ਹਨ। ਇਹਨਾਂ ਵਿੱਚ ਉਸਨੇ ਸਮਕਾਲੀ ਸਾਹਿਤਕਾਰਾਂ, ਕਲਾਕਾਰਾਂ ਤੇ ਕੁਝ ਅੰਤਰਰਾਸ਼ਟਰੀ ਪ੍ਰਸਿੱਧੀ ਦੀਆਂ ਸ਼ਖਸੀਅਤਾਂ ਨੂੰ ਆਪਣੇ ਅਨੁਭਵ ਰਾਹੀਂ ਕਸੀਦ ਕੇ ਪੇਸ਼ ਕੀਤਾ। ਬਲਵੰਤ ਗਾਰਗੀ ਚਟਖਾਰੇਦਾਰ, ਖਸਤਾ ਕਰਾਰੀ ਵਾਰਤਕ ਲਿਖਣ ਦਾ ਉਸਤਾਦ ਹੈ। ਉਹ ਸੰਬੰਧਿਤ ਵਿਅਕਤੀ ਦੀ ਦਿੱਖ ਨੂੰ ਸਹਿਜ ਨਾਲ ਮੂਰਤੀਮਾਨ ਕਰਦਾ ਹੈ, ਉਹਦੇ ਧੁਰ ਅੰਦਰ ਹੁੰਦੀ ਕਸ਼ਮਕਸ਼ ਦੇ ਵੀ ਦੀਦਾਰ ਕਰਵਾ ਦਿੰਦਾ ਹੈ। ਬਲਵੰਤ ਗਾਰਗੀ ਤੋਂ ਪ੍ਰੇਰਿਤ ਹੋ ਕੇ ਹੋਰ ਬਹੁਤ ਸਾਰੇ ਪੰਜਾਬੀ ਲੇਖਕਾਂ ਨੇ ਰੇਖਾ ਚਿੱਤਰ ਦੀ ਵਿਧਾ 'ਤੇ ਹੱਥ ਅਜ਼ਮਾਈ ਕੀਤੀ ਹੈ। ਕੁਲਬੀਰ ਸਿੰਘ ਕਾਂਗ ਦੀਆਂ ਪੱਕੀਆਂ ਇੱਟਾਂ, ਪੱਥਰ ਲੀਕਾਂ, ਬੱਦਲਾਂ ਦੇ ਰੰਗ, ਜਸਵੰਤ ਸਿੰਘ ਵਿਰਦੀ ਰਚਿਤ ਪਾਣੀ ਦੇ ਸੱਪ, ਭਗਵੰਤ ਸਿੰਘ ਰਚਿਤ ਸ਼ਨਾਖਤੀ ਪ੍ਰੌੜ੍ਹ, ਅਜੀਤ ਕੌਰ ਰਚਿਤ ਤਕੀਏ ਦੇ ਪੀਰ ਆਦਿ ਰੇਖਾ ਚਿੱਤਰ ਵਿਧਾ ਨਾਲ ਸੰਬੰਧਿਤ ਚਰਚਾਯੋਗ ਪੁਸਤਕਾਂ ਹਨ। ਪ੍ਰੋਫੈਸਰ ਪ੍ਰੀਤਮ ਸਿੰਘ ਦੁਆਰਾ ਲਿਖੇ ਰੇਖਾ ਚਿੱਤਰ ਦੀ ਪੁਸਤਕ ਮੂਰਤਾਂ ਨੇ ਪੰਜਾਬੀ ਪਾਠਕਾਂ ਦਾ ਵੀ ਵਿਸ਼ੇਸ਼ ਧਿਆਨ ਖਿੱਚਿਆ ਹੈ। ਪ੍ਰਿੰਸੀਪਲ ਸਵਰਨ ਸਿੰਘ ਨੇ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀਆਂ ਦੇ ਰੇਖਾ ਚਿੱਤਰ ਕਮਾਲ ਦੀ ਕਲਾਕਾਰੀ ਨਾਲ ਉਲੀਕੇ ਹਨ। ਉਹ ਖਿਡਾਰੀ ਨਾਲ ਜੁੜੇ ਸਾਰੇ ਜੀਵਨ ਵੇਰਵੇ ਅਜਿਹੀ ਸੁਹਜੇਲੀ ਜੜਤ ਨਾਲ ਪੇਸ਼ ਕਰਦਾ ਹੈ ਕਿ ਖਿਡਾਰੀ ਦਾ ਪਿਛੋਕੜ, ਉਹਦੀ ਮਾਨਸਿਕਤਾ ਤੇ ਉਹਦਾ ਵਿਹਾਰ ਸਜਿੰਦ ਰੂਪ ਵਿੱਚ ਉੱਭਰ ਕੇ ਸਾਹਮਣੇ ਆ ਜਾਂਦਾ ਹੈ। ਪੰਜਾਬੀ ਵਿੱਚ ਸਵੈ ਜੀਵਨੀ ਲਿਖੇ ਜਾਣ ਦਾ ਕਾਰਜ ਰਤਾ ਕੁ ਪਿਛੜ ਕੇ ਸ਼ੁਰੂ ਹੋਇਆ। ਮੌਲਿਕ ਸਵੈ ਜੀਵਨੀ ਵਿੱਚ ਲਿਖੇ ਜਾਣ ਤੋਂ ਪਹਿਲਾਂ ਹੋਰਨਾਂ ਬੋਲੀਆਂ ਵਿੱਚ ਲਿਖੀਆਂ ਸਵੈ ਜੀਵਨੀਆਂ ਦੇ ਅਨੁਵਾਦ ਵੀ ਇਸ ਵਿਧਾ ਦੇ ਪ੍ਰੇਰਨਾ ਸਰੋਤ ਬਣੇ।
ਬਦਲਦੇ ਇਤਿਹਾਸਕ ਹਾਲਾਤਾਂ ਨੇ ਸਧਾਰਨ ਮਨੁੱਖ ਨੂੰ ਉਸ ਦੀ ਸ਼ਕਤੀ ਤੇ ਸਮਰੱਥਾ ਦਾ ਅਹਿਸਾਸ ਕਰਵਾਇਆ ਤੇ ਉਹਨੂੰ ਆਪਣਾ ਜੀਵਨ ਵੀ ਜ਼ਿਕਰਯੋਗ ਲੱਗਾ, ਪਰ ਇਸ ਦੇ ਬਾਵਜੂਦ ਸਵੈ ਜੀਵਨੀ ਲੇਖਕਾਂ ਵਿੱਚ ਇੱਕ ਝਿਜਕ ਦਾ ਅਹਿਸਾਸ ਜ਼ਰੂਰ ਰਿਹਾ। ਪੰਜਾਬੀ ਵਿੱਚ ਪਹਿਲੀ ਮੌਲਿਕ ਸਵੈ ਜੀਵਨੀ ਆਰਸੀ ਦੇ ਕਰਤਾ ਪ੍ਰਿੰਸੀਪਲ ਤੇਜਾ ਸਿੰਘ ਦੇ ਬੋਲਾਂ ਵਿੱਚੋਂ ਇਹ ਝਿਜਕ ਬੋਲਦੀ ਦਿਖਾਈ ਦਿੰਦੀ ਹੈ, ਸੁਣਾਈ ਦਿੰਦੀ ਹੈ। ਪੰਜਾਬੀ ਵਿੱਚ ਬਹੁਤੀਆਂ ਸਵੈ ਜੀਵਨੀਆਂ ਦੇ ਲੇਖਕ ਸਾਹਿਤਕਾਰ ਹੀ ਹਨ। ਇਹਨਾਂ ਵਿੱਚ ਤੇਜਾ ਸਿੰਘ, ਗੁਰਬਖਸ਼ ਸਿੰਘ ਪ੍ਰੀਤਲੜੀ, ਨਾਨਕ ਸਿੰਘ, ਪ੍ਰੋਫੈਸਰ ਸਾਹਿਬ ਸਿੰਘ, ਸੋਹਣ ਸਿੰਘ ਸੀਤਲ, ਸੰਤ ਸਿੰਘ ਸੇਖੋਂ, ਅੰਮ੍ਰਿਤਾ ਪ੍ਰੀਤਮ, ਦਲੀਪ ਕੌਰ ਟਿਵਾਣਾ, ਅਜੀਤ ਕੌਰ, ਪ੍ਰਭਜੋਤ ਕੌਰ, ਵਣਜਾਰਾ ਬੇਦੀ, ਬਲਵੰਤ ਗਾਰਗੀ, ਡਾਕਟਰ ਹਰਭਜਨ ਸਿੰਘ, ਗੁਰਦਿਆਲ ਸਿੰਘ, ਰਾਮ ਸਰੂਪ ਅਣਖੀ ਆਦਿ ਦੀਆਂ ਸਵੈ ਜੀਵਨੀਆਂ ਜ਼ਿਕਰਯੋਗ ਹਨ। ਪੰਜਾਬੀ ਵਿੱਚ ਸਫ਼ਰਨਾਮਾ ਵਿਧਾ ਦੀ ਪਹਿਲੀ ਪ੍ਰਮਾਣਿਕ ਰਚਨਾ ਲਾਲ ਸਿੰਘ ਕਮਲਾ ਅਕਾਲੀ ਰਚਿਤ ਮੇਰਾ ਬਲਾਇਤੀ ਸਫ਼ਰਨਾਮਾ ਮੰਨਿਆ ਜਾਂਦਾ ਹੈ, ਪਰ ਇਸ ਤੋਂ ਪਹਿਲਾਂ ਵੀਹਵੀਂ ਸਦੀ ਦੇ ਦੂਜੇ ਦਹਾਕੇ ਵਿੱਚ ਹੋਰ ਲੇਖਕਾਂ ਨੇ ਵੀ ਸਫ਼ਰਨਾਮਾ ਰਚਨਾ ਕੀਤੀ। ਭਾਈ ਕਾਹਨ ਸਿੰਘ ਨਾਭਾ ਦਾ ਪਹਾੜੀ ਰਿਆਸਤਾਂ ਦਾ ਸਫ਼ਰ, ਭਾਈ ਸੂਰਜ ਸਿੰਘ ਦੀ ਬਰਮਾ ਦੀ ਸੈਰ ਅਤੇ ਜੀਵਨ ਸਿੰਘ ਸੇਵਕ ਦਾ ਜਾਪਾਨ ਦੀ ਤਾਕੀ, ਰਘੁਵੀਰ ਸਿੰਘ ਕੋਇਟਾ ਦਾ ਅਮਰੀਕਾ ਦੀ ਸੈਰ, ਸੁੰਦਰ ਸਿੰਘ ਨਰੂਲਾ ਕਸ਼ਮੀਰ ਰਿਆਸਤਾਂ ਦਾ ਸਫ਼ਰ ਤੇ ਗੁਰਮੁਖ ਸਿੰਘ ਨੌਰੰਗ ਦਾ ਦੁਨੀਆ ਦੀ ਸੈਰ ਸਫ਼ਰਨਾਮੇ ਕਮਲਾ ਸਿੰਘ ਦੇ ਸਫ਼ਰਨਾਮੇ ਤੋਂ ਪਹਿਲਾਂ ਹੋਂਦ ਵਿੱਚ ਆ ਚੁੱਕੇ ਸਨ। ਵਰਤਮਾਨ ਸਮੇਂ ਵੀ ਪੁਖਤਾ ਵਾਰਤਕ ਰਚਨਾ ਹੋ ਰਹੀ ਹੈ। ਨਰਿੰਦਰ ਸਿੰਘ ਕਪੂਰ ਸਾਡੇ ਸਮਿਆਂ ਦੇ ਪ੍ਰਮੁੱਖ ਵਾਰਤਕਾਰ ਵਜੋਂ ਉੱਭਰੇ ਹਨ। ਉਹਨਾਂ ਦੇ ਨਾਲ ਨਾਲ ਜਸਵੰਤ ਸਿੰਘ ਦੀਦ, ਗੁਰਬਚਨ, ਕੁਲਦੀਪ ਸਿੰਘ ਧੀਰ ਆਦਿ ਅਨੇਕਾਂ ਨਾਮ ਹਨ ਜਿਨ੍ਹਾਂ ਨੂੰ ਇਸ ਸਾਹਿਤਕ ਰੂਪਾਕਾਰ ਨੂੰ ਸਮੇਂ ਦਾ ਹਾਣੀ ਬਣਾਉਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਸੋ ਇਹ ਸੀ ਜੀ ਪੰਜਾਬੀ ਵਾਰਤਕ, ਉਸ ਦਾ ਇਤਿਹਾਸ। ਹੁਣ ਪੇਸ਼ ਹਨ ਇਸ ਜੋ ਲੇਖ ਹੈ ਅਸੀਂ ਪੜ੍ਹਿਆ, ਇਸ ਤੇ ਆਧਾਰਿਤ ਪ੍ਰਸ਼ਨ ਉੱਤਰ। ਪ੍ਰਸ਼ਨ ਹੈ ਜੀ, ਵਾਰਤਕ ਬਾਰੇ ਸੰਖੇਪ ਵਿੱਚ ਚਰਚਾ ਕਰੋ। ਇਸ ਦਾ ਉੱਤਰ ਹੈ, ਵਾਰਤਕ ਦਾ ਮੂਲ ਸ਼ਬਦ ਵਾਰਤਾ ਹੈ, ਜਿਸ ਦਾ ਅਰਥ ਲੋਕਾਂ ਦੀ ਸਧਾਰਨ ਭਾਸ਼ਾ ਵਿੱਚ ਬਿਆਨ ਜਾਂ ਵਿਆਖਿਆ ਤੋਂ ਲਿਆ ਜਾਂਦਾ ਹੈ। ਇਸ ਦਾ ਵਿਕਾਸ ਵ੍ਰਿਤੀ ਸੰਸਕ੍ਰਿਤ ਧਾਤੂ ਜਾਂ ਮੂਲ ਸ਼ਬਦ ਤੋਂ ਹੋਇਆ ਹੈ ਮੰਨਿਆ ਜਾਂਦਾ ਹੈ, ਜਿਸ ਦਾ ਅਰਥ ਹੈ ਕਿਸੇ ਸੂਤਰਬੱਧ ਰਚਨਾ ਦੀ ਵਿਆਖਿਆ ਕਰਨੀ। ਸੰਸਾਰ ਦੀਆਂ ਲਗਭਗ ਸਾਰੀਆਂ ਭਾਸ਼ਾਵਾਂ ਵਿੱਚ ਵਾਰਤਕ ਨੇ ਕਵਿਤਾ ਤੋਂ ਬਾਅਦ ਜਨਮ ਲਿਆ ਹੈ। ਵਾਰਤਕ ਦੀ ਉਤਪਤੀ ਨੂੰ ਚਿੰਤਨ ਦੇ ਵਿਕਾਸ ਅਤੇ ਬੌਧਿਕਤਾ ਦੇ ਨਾਲ ਜੋੜ ਕੇ ਦੇਖਿਆ ਜਾਂਦਾ ਰਿਹਾ ਹੈ। ਇਸ ਤੋਂ ਬਾਅਦ ਪ੍ਰਸ਼ਨ, ਪੰਜਾਬੀ ਵਾਰਤਕ ਦਾ ਮੁੱਢ ਕਦੋਂ ਬੱਝਦਾ ਹੈ? ਇਸ ਦਾ ਉੱਤਰ ਹੈ ਜੀ, ਪੰਜਾਬੀ ਵਾਰਤਕ ਦਾ ਮੁੱਢ ਮੱਧਕਾਲ ਵਿੱਚ ਗੁਰੂ ਨਾਨਕ ਦੇਵ ਜੀ ਦੇ ਜੀਵਨ ਨਾਲ ਸੰਬੰਧਿਤ ਸਾਖੀਆਂ ਨਾਲ ਬੱਝਦਾ ਹੈ। ਇਹ ਸਾਖੀਆਂ ਵੱਖ-ਵੱਖ ਲੇਖਕਾਂ ਵੱਲੋਂ ਗੁਰੂ ਸਾਹਿਬ ਦਾ ਨਾਇਕਤਵ ਉਸਾਰਨ ਲਈ ਰਚੀਆਂ ਗਈਆਂ। ਪ੍ਰਸ਼ਨ, ਮੱਧਕਾਲੀਨ ਵਾਰਤਕ ਰੂਪਾਂ ਬਾਰੇ ਜਾਣਕਾਰੀ ਦਿਓ।
ਮੱਧਕਾਲ ਦੇ ਜਿਹੜੇ ਵਾਰਤਕ ਰੂਪ ਸਾਡੇ ਸਾਹਮਣੇ ਆਉਂਦੇ ਹਨ, ਉਹਨਾਂ ਵਿੱਚ ਸਾਖੀ, ਗੋਸ਼ਟ, ਬਚਨ, ਸੁਖਨ, ਪਰਚੀਆਂ, ਪਰਮਾਰਥ, ਟੀਕੇ, ਮਹਾਤਮ, ਹੁਕਮਨਾਮੇ, ਰਹਿਤਨਾਮੇ ਆਦਿ ਹਨ। ਇਹ ਸਾਰੇ ਵਾਰਤਕ ਰੂਪ ਅਧਿਆਤਮਕ ਅਤੇ ਆਦਰਸ਼ਕ ਸਰੋਕਾਰਾਂ ਨਾਲ ਸੰਬੰਧਿਤ ਸਨ। ਪ੍ਰਸ਼ਨ ਹੈ ਜੀ, ਵਾਰਤਕ ਨੂੰ ਮੁੱਖ ਤੌਰ ਤੇ ਕਿੰਨੇ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ? ਇਸ ਦਾ ਉੱਤਰ ਹੈ ਜੀ, ਵਾਰਤਕ ਨੂੰ ਮੁੱਖ ਤੌਰ ਤੇ ਦੋ ਭਾਗਾਂ ਵਿੱਚ ਵੰਡ ਕੇ ਦੇਖਿਆ ਜਾ ਸਕਦਾ ਹੈ। ਪਹਿਲਾ ਭਾਗ ਸ਼ੁੱਧ ਗਿਆਨ ਵਿਗਿਆਨ ਦੀ ਵਾਰਤਕ ਦਾ ਹੈ, ਜਿਸ ਵਿੱਚ ਅਸੀਂ ਨਿਬੰਧ, ਲੇਖ, ਸੰਪਾਦਕੀ, ਆਲੋਚਨਾ, ਖੋਜ ਪ੍ਰਬੰਧ ਅਤੇ ਗਿਆਨ ਵਿਗਿਆਨ ਦੀਆਂ ਪੁਸਤਕਾਂ ਨੂੰ ਸ਼ਾਮਲ ਕਰ ਸਕਦੇ ਹਾਂ। ਵਾਰਤਕ ਦਾ ਦੂਜਾ ਭਾਗ ਲਲਿਤ ਵਾਰਤਕ ਤੋਂ ਹੈ, ਜਿਸ ਵਿੱਚ ਨਾਟਕ, ਨਾਵਲ, ਕਹਾਣੀ, ਜੀਵਨੀ, ਸਵੈ ਜੀਵਨੀ, ਰੇਖਾ ਚਿੱਤਰ, ਯਾਦਾਂ, ਸਫ਼ਰਨਾਮੇ, ਮੁਲਾਕਾਤ, ਡਾਇਰੀ, ਸਾਹਿਤਕ ਪੱਤਰ, ਵਿਅੰਗ, ਪ੍ਰਵਚਨ, ਪਰਬਤ ਰੋਹਣ ਤੇ ਜੰਗਲ ਭਰਮਣ ਨਾਲ ਸੰਬੰਧਿਤ ਸਾਹਿਤ ਨੂੰ ਸ਼ਾਮਲ ਕਰ ਸਕਦੇ ਹਾਂ। ਪ੍ਰਸ਼ਨ, ਆਧੁਨਿਕ ਵਾਰਤਕ ਦਾ ਜਨਮ ਪੰਜਾਬ ਵਿੱਚ ਕਿਸ ਦੀ ਆਮਦ ਨਾਲ ਜੁੜਿਆ ਹੋਇਆ ਹੈ? ਇਸ ਦਾ ਉੱਤਰ ਹੈ ਜੀ, ਆਧੁਨਿਕ ਵਾਰਤਕ ਦਾ ਜਨਮ ਪੰਜਾਬ ਵਿੱਚ ਅੰਗਰੇਜ਼ਾਂ ਦੀ ਆਮਦ ਨਾਲ ਜੁੜਿਆ ਹੋਇਆ ਹੈ। ਪੰਜਾਬੀਆਂ ਨੂੰ ਮਾਨਸਿਕ ਤੌਰ ਤੇ ਅਧੀਨ ਕਰਨ ਲਈ ਈਸਾਈ ਮਿਸ਼ਨਰੀਆਂ ਵੱਲੋਂ ਉਚੇਚੇ ਯਤਨ ਕਰਕੇ ਪੰਜਾਬੀ ਵਿੱਚ ਈਸਾਈ ਸਾਹਿਤ ਉਪਲਬਧ ਕਰਵਾਇਆ ਗਿਆ। ਪ੍ਰਸ਼ਨ ਹੈ ਜੀ, ਅੰਗਰੇਜ਼ਾਂ ਦੇ ਸੱਭਿਆਚਾਰਕ ਹਮਲਿਆਂ ਦਾ ਜਵਾਬ ਦੇਣ ਲਈ ਕੀ ਕੀਤਾ ਗਿਆ? ਇਸ ਦਾ ਉੱਤਰ ਹੈ ਜੀ, ਹਿੰਦੂ, ਸਿੱਖ ਅਤੇ ਮੁਸਲਮਾਨਾਂ ਦੇ ਆਗੂਆਂ ਨੇ ਅੰਗਰੇਜ਼ਾਂ ਦੇ ਸੱਭਿਆਚਾਰਕ ਹਮਲਿਆਂ ਦਾ ਜਵਾਬ ਉਹਨਾਂ ਦੀ ਭਾਸ਼ਾ ਵਿੱਚ ਦੇਣ ਲਈ ਵੱਖ-ਵੱਖ ਸੰਗਠਨ ਕਾਇਮ ਕੀਤੇ। ਪ੍ਰਸ਼ਨ, ਸ਼ਰਧਾ ਰਾਮ ਫਿਲੌਰੀ ਦੀਆਂ ਵਾਰਤਕ ਪੁਸਤਕਾਂ ਦੇ ਨਾਮ ਦੱਸੋ। ਸਿੱਖ ਰਾਜ ਦੀ ਵਿਥਿਆ ਅਤੇ ਪੰਜਾਬੀ ਬਾਤਚੀਤ ਸ਼ਰਧਾ ਰਾਮ ਫਿਲੌਰੀ ਦੀਆਂ ਆਧੁਨਿਕ ਪੰਜਾਬੀ ਵਾਰਤਕ ਦੇ ਇਤਿਹਾਸ ਵਿੱਚ ਮੁੱਢਲਾ ਯੋਗਦਾਨ ਪਾਉਣ ਵਾਲੀਆਂ ਪੁਸਤਕਾਂ ਕਹੀਆਂ ਜਾ ਸਕਦੀਆਂ ਹਨ। ਪ੍ਰਸ਼ਨ ਹੈ ਜੀ, ਆਧੁਨਿਕ ਪੰਜਾਬੀ ਵਾਰਤਕ ਦੇ ਇਤਿਹਾਸ ਦੇ ਕੁਝ ਮੁੱਢਲੇ ਲੇਖਕਾਂ ਬਾਰੇ ਦੱਸੋ, ਉਹਨਾਂ ਦੇ ਨਾਮ ਦੱਸਣੇ ਹਨ। ਤਾਂ ਆਧੁਨਿਕ ਪੰਜਾਬੀ ਵਾਰਤਕ ਦੇ ਮੁੱਢਲੇ ਲੇਖਕ ਹਨ, ਉਹਨਾਂ ਵਿੱਚ ਬਿਹਾਰੀ ਲਾਲਪੁਰੀ, ਪ੍ਰੋਫੈਸਰ ਗੁਰਮੁਖ ਸਿੰਘ, ਗਿਆਨੀ ਦਿੱਤ ਸਿੰਘ, ਪੰਡਤ ਤਾਰਾ ਸਿੰਘ ਨਰੋਤਮ, ਅਤਰ ਸਿੰਘ, ਗਿਆਨੀ ਗਿਆਨ ਸਿੰਘ ਤੇ ਡਾਕਟਰ ਚਰਨ ਸਿੰਘ, ਇਹ ਵਰਣਨਯੋਗ ਨਾਮ ਹਨ। ਇਸ ਤੋਂ ਬਾਅਦ ਪ੍ਰਸ਼ਨ, ਵੀਹਵੀਂ ਸਦੀ ਵਿੱਚ ਵਾਰਤਕ ਦੀਆਂ ਕਿਹੜੀਆਂ ਵਿਧਾਵਾਂ ਨੇ ਜਨਮ ਲਿਆ? ਤਾਂ ਵੀਹਵੀਂ ਸਦੀ ਵਿੱਚ ਨਿਬੰਧ, ਜੀਵਨੀ, ਸਵੈ ਜੀਵਨੀ, ਸਫ਼ਰਨਾਮਾ, ਰੇਖਾ ਚਿੱਤਰ, ਲਲਿਤ ਨਿਬੰਧ, ਡਾਇਰੀ ਆਦਿ ਵਿਧਾਵਾਂ ਨੇ ਜਨਮ ਲੈ ਕੇ ਆਪਣੀ ਇੱਕ ਵਿਲੱਖਣ ਪਛਾਣ ਬਣਾਈ। ਪ੍ਰਸ਼ਨ, ਕਿਸ ਸਾਹਿਤਕਾਰ ਦਾ ਪੰਜਾਬੀ ਸਾਹਿਤ ਵਿੱਚ ਪ੍ਰਵੇਸ਼ ਇੱਕ ਮਹੱਤਵਪੂਰਨ ਸਾਹਿਤਕ ਘਟਨਾ ਵਜੋਂ ਜਾਣਿਆ ਜਾਂਦਾ ਹੈ? ਤਾਂ ਗੁਰਮੁਖ ਸਿੰਘ ਪ੍ਰੀਤ ਲੜੀ ਦਾ ਪੰਜਾਬੀ ਸਾਹਿਤ ਵਿੱਚ ਪ੍ਰਵੇਸ਼ ਇੱਕ ਮਹੱਤਵਪੂਰਨ ਸਾਹਿਤਕ ਘਟਨਾ ਮੰਨੀ ਜਾਂਦੀ ਹੈ। ਕਿਸ ਦੀਆਂ ਵਾਰਤਕ ਰਚਨਾਵਾਂ ਵਿੱਚੋਂ ਪੁਰਾਣੇ ਪੰਜਾਬ ਦੇ ਪਿੰਡ ਦੀ ਆਤਮਾ ਦਾ ਦੀਦਾਰ ਹੁੰਦਾ ਹੈ? ਇਸ ਦਾ ਉੱਤਰ ਹੈ ਜੀ, ਗਿਆਨੀ ਗੁਰਦਿੱਤ ਸਿੰਘ ਦੀ ਵਾਰਤਕ ਰਚਨਾ ਮੇਰਾ ਪਿੰਡ ਵਿੱਚੋਂ ਪੁਰਾਣੇ ਪੰਜਾਬ ਦੇ ਪਿੰਡ ਦੀ ਆਤਮਾ ਦਾ ਦੀਦਾਰ ਹੁੰਦਾ ਹੈ। ਉਸ ਦੀਆਂ ਲਿਖਤਾਂ ਵਿੱਚ ਸਦੀ ਦੇ ਪਹਿਲੇ ਅੱਧ ਵਾਲਾ ਪੰਜਾਬ ਸਾਹ ਲੈਂਦਾ ਨਜ਼ਰ ਆਉਂਦਾ ਹੈ।
ਪ੍ਰਸ਼ਨ, ਪੰਜਾਬੀ ਵਿੱਚ ਰੇਖਾ ਚਿੱਤਰ ਦੀ ਵਿਧਾ ਨੂੰ ਸਥਾਪਿਤ ਕਰਨ ਵਿੱਚ ਕਿਸ ਦਾ ਮਹੱਤਵਪੂਰਨ ਯੋਗਦਾਨ ਹੈ? ਇਸ ਦਾ ਉੱਤਰ ਹੈ ਜੀ, ਪੰਜਾਬੀ ਵਿੱਚ ਰੇਖਾ ਚਿੱਤਰ ਵਿਧਾ ਨੂੰ ਸਥਾਪਿਤ ਕਰਨ ਵਿੱਚ ਬਲਵੰਤ ਗਾਰਗੀ ਦਾ ਮੁੱਢਲਾ ਤੇ ਮਹੱਤਵਪੂਰਨ ਯੋਗਦਾਨ ਮੰਨਿਆ ਜਾਂਦਾ ਹੈ। ਪ੍ਰਸ਼ਨ, ਬਲਵੰਤ ਗਾਰਗੀ ਦੀਆਂ ਰੇਖਾ ਚਿੱਤਰ ਦੀਆਂ ਪ੍ਰਸਿੱਧ ਕਿਤਾਬਾਂ ਦੇ ਨਾਮ ਦੱਸੋ। ਤਾਂ ਉਹਨਾਂ ਦੀਆਂ ਪੁਸਤਕਾਂ ਹਨ ਨਿੰਮ ਦੇ ਪੱਤੇ, ਸੁਰਮੇ ਵਾਲੀ ਅੱਖ, ਕੌਡੀਆਂ ਵਾਲਾ ਸੱਪ ਤੇ ਹੁਸੀਨ ਚਿਹਰੇ। ਇਹ ਬਲਵੰਤ ਗਾਰਗੀ ਦੀਆਂ ਰੇਖਾ ਚਿੱਤਰ ਦੀਆਂ ਪ੍ਰਸਿੱਧ ਕਿਤਾਬਾਂ ਹਨ। ਇਸ ਤੋਂ ਬਾਅਦ ਪ੍ਰਸ਼ਨ, ਪੰਜਾਬੀ ਵਿੱਚ ਖੇਡ ਤੇ ਖਿਡਾਰੀਆਂ ਬਾਰੇ ਲਿਖਣ ਵਾਲੇ ਲੇਖਕ ਦਾ ਨਾਂ ਕੀ ਹੈ? ਤਾਂ ਪ੍ਰਿੰਸੀਪਲ ਸਰਵਣ ਸਿੰਘ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀਆਂ ਦੇ ਰੇਖਾ ਚਿੱਤਰ ਕਮਾਲ ਦੀ ਕਲਾਕਾਰੀ ਨਾਲ ਉਲੀਕਦਾ ਹੈ। ਪ੍ਰਸ਼ਨ ਹੈ ਜੀ, ਸਫ਼ਰਨਾਮਾ ਵਿਧਾ ਦੀ ਪਹਿਲੀ ਪ੍ਰਮਾਣਿਕ ਰਚਨਾ ਕਿਸ ਨੂੰ ਮੰਨਿਆ ਜਾਂਦਾ ਹੈ? ਤਾਂ ਲਾਲ ਸਿੰਘ ਕਮਲਾ ਅਕਾਲੀ ਰਚਿਤ ਮੇਰਾ ਵਲਾਇਤੀ ਸਫ਼ਰਨਾਮਾ ਨੂੰ ਸਫ਼ਰਨਾਮਾ ਵਿਧਾ ਦੀ ਪਹਿਲੀ ਪ੍ਰਮਾਣਿਕ ਰਚਨਾ ਮੰਨਿਆ ਜਾਂਦਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਸਫ਼ਰਨਾਮੇ ਲਿਖੇ ਗਏ ਹਨ। ਵਰਤਮਾਨ ਸਮੇਂ ਦੇ ਕੁਝ ਪ੍ਰਮੁੱਖ ਵਾਰਤਕ ਲੇਖਕਾਂ ਦੇ ਨਾਮ ਲਿਖੋ। ਤਾਂ ਹੁਣ ਜਿਹੜੇ ਲੇਖਕ ਪ੍ਰਸਿੱਧ ਹਨ ਆਧੁਨਿਕ ਸਮੇਂ ਦੇ ਵਿੱਚ, ਨਰਿੰਦਰ ਸਿੰਘ ਕਪੂਰ, ਜਸਵੰਤ ਦੀਦ, ਗੁਰਬਚਨ, ਕੁਲਦੀਪ ਸਿੰਘ ਧੀਰ, ਗੁਰਮੀਤ ਕੰਡਿਆਲਵੀ ਆਦਿ। ਸੋ ਇਹ ਸੀ ਜੀ ਵੀਡੀਓ ਪੰਜਾਬੀ ਵਾਰਤਕ ਦਾ ਇਤਿਹਾਸ ਤੇ ਉਸ ਤੇ ਆਧਾਰਿਤ ਪ੍ਰਸ਼ਨ ਉੱਤਰ ਤੁਸੀਂ ਦੇਖੇ। ਵੀਡੀਓ ਨੂੰ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਣਾ। ਕਮੈਂਟ ਬਾਕਸ ਵਿੱਚ ਤੁਹਾਡੇ ਸੁਝਾਵਾਂ ਦਾ ਸਵਾਗਤ ਕਰਦੇ ਹਾਂ। ਚੈਨਲ Punjabi Whiteboard ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਕਿ ਆਉਣ ਵਾਲੇ ਵੀਡੀਓ ਵੀ ਤੁਹਾਨੂੰ ਸਮੇਂ ਸਿਰ ਮਿਲਦੇ ਰਹਿਣ। ਇੱਕ ਵਾਰ ਫਿਰ ਆਪ ਜੀ ਦਾ ਧੰਨਵਾਦ।
Thank you for watching. We work very hard to make videos. Please like and share. You can also give us suggestions by commenting. Subscribe to the channel Punjabi Whiteboard so that you can get the upcoming new videos. Thanks.